ਐਨ ਗੱਲਬਾਤ ਐਂਡ ਆ ਜੀ ਪੂਰੀ।
ਅੱਛਾ।
ਜਿੰਦਾਬਾਦ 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 ਬੱਬੂ ਮਾਨ ਜਿੰਦਾਬਾਦ।
ਤਾਂ ਲੱਗੀ ਜੀ ਫਿਲਮ?
ਬਹੁਤ ਵਧੀਆ ਲੱਗੀ ਜੀ, ਬਹੁਤ।
ਅੱਛਾ, ਖਾਸ ਕੀ ਸੀ?
ਖਾਸ ਤਾਂ ਜੀ ਸਟੋਰੀ ਬਹੁਤ ਵਧੀਆ ਬਣੀ ਆ, ਪੰਜਾਬੀ ਸੱਭਿਆਚਾਰ ਵਧੀਆ ਦਿਖਾਇਆ ਹੋਇਆ ਪੁਰਾਣਾ।
ਅੱਛਾ, ਹਾਂਜੀ ਵੀਰ, ਕਿਸ ਤਰ੍ਹਾਂ ਲੱਗੀ ਵੀਰੇ?
ਬਹੁਤ ਵਧੀਆ ਲੱਗੀ ਜੀ।
ਅੱਛਾ, ਪਹਿਲਾ ਸ਼ੋਅ ਦੇਖਿਆ ਤੁਸੀਂ?
ਹਾਂਜੀ ਹਾਂਜੀ, ਪਹਿਲਾ ਸ਼ੋਅ ਦੇਖਿਆ।
ਅੱਛਾ, ਆਨਲਾਈਨ ਬੁਕਿੰਗ ਕੀਤੀ ਸੀ?
ਹਾਂਜੀ ਹਾਂਜੀ ਸਰ।
ਕੀ ਲੱਗਿਆ ਖਾਸ ਫਿਲਮ ਦੇ ਵਿੱਚ?
ਬਹੁਤ ਵਧੀਆ ਲੱਗੀ ਜੀ ਫਿਲਮ।
ਅੱਛਾ, ਬੱਬੂ ਮਾਨ ਦੇ ਫੈਨ ਲੱਗਦੇ ਹੋ?
ਹਾਂਜੀ।
ਬਹੁਤ ਵਧੀਆ ਲੱਗਿਆ ਜੀ। ਹਾਂ ਜੀ।
Thank you.
ਵਧੀਆ ਵਧੀਆ, ਸਾਰੇ ਵਧੀਆ ਫਿਲਮ।
ਅਣਖ ਦੀ ਗੈਰਤ ਦੀ ਗੱਲ ਕਰਦੀ ਹੈ ਜੀ।
ਹਾਂ, ਅਣਖੇ ਆਈ।
ਹਾਂ ਜੀ।
ਸਿਰਾ ਵੀਰੇ, ਪੂਰੀ ਸਿਰਾ ਸਿਰੇ ਵੀਰੇ, ਦਿੱਤਾ ਯਾਰੀ ਦਾ ਇੱਥੇ ਪਤਾ ਲੱਗਦਾ।
ਸਿਰਾ ਵੀਰੇ, ਸਿਰਾ ਸਿਰਾ ਕਰਾ ਵੀਰੇ।
ਮੈਂ ਕਹਿੰਦਾ ਸਾਰੇ ਜਾਣੇ ਆਉਣ, ਘਰਦਿਆਂ ਨੂੰ ਲੈ ਕੇ ਆਉਣ, ਕੁੜੀਆਂ ਨੂੰ ਪਤਾ ਲੱਗੇ ਵੀ ਹਾਂ ਵੀ ਜਿਹੜਾ ਜੇ ਆਪਾਂ ਗਲਤ ਕੰਮ ਕਰਦੇ ਆ ਵੀ ਕੀ ਭਾਅ ਵਿਕਦੀ ਹੈ। ਹਾਂ, ਪੂਰੀ ਸਿਰਾ ਘੈਂਟ ਫਿਲਮ ਆ।
ਸਿਰਾ ਕਰਾ ਦੀ ਬੰਦੇ ਨੇ।
ਬਹੁਤ ਵਧੀਆ। ਇਹ ਚ ਦੱਸਿਆ ਗਿਆ ਵੀ ਅਣਖ ਕੀ ਚੀਜ਼ ਹੁੰਦੀ ਆ, ਇੱਜ਼ਤ ਕੀ ਚੀਜ਼ ਹੁੰਦੀ ਆ। ਮੇਨ ਗੱਲ ਇੱਜ਼ਤਾਂ ਦੀ ਆ, ਇੱਜ਼ਤਾਂ ਦੀ ਰਾਖੀ ਕਿੱਦਾਂ ਕੀਤੀ ਜਾਂਦੀ ਆ।
ਆਹ ਕੋ ਦੇਖ ਕੇ ਵਿਆਹ ਨਾ ਕਰਾਵੇ।
ਹਾਂ ਬਾਈ, ਕਿੱਥੋਂ ਆਏ ਹੋ?
ਮੋਹਰਾਣੇ ਤੋਂ।
ਵੈਸੇ ਕਿੱਥੋਂ ਆਏ ਹੋ?
ਵੈਸੇ ਤਾਂ ਮੈਂ ਭਾਜੀ ਫਰਾਂਸ ਤੋਂ ਆਇਆ।
ਅੱਛਾ, welcome.
ਦੇਖ ਕੇ ਦੱਸਦੇ ਆ ਕੀ ਬਣਦਾ।
ਹਾਂ। ਓਕੇ, ਹਾਂਜੀ ਵੀਰੇ।
ਬਹੁਤ ਸੋਹਣੀ ਫਿਲਮ ਆ ਜੀ, ਸਾਰਿਆਂ ਨੇ ਬਹੁਤ ਸੋਹਣੀ ਹੈ ਜੀ।
ਬਹੁਤ ਵਧੀਆ ਜੀ।
Thank you.
ਵਿਆਹੀ ਵਧੀਆ, ਬਹੁਤ ਸੋਹਣੀ ਫਿਲਮ ਆ, ਸਿਰਾ ਲਾਇਆ ਪਿਆ। ਬੱਬੂ ਮਾਨ ਜਿੰਦਾਬਾਦ।
ਠੀਕ ਹੈ ਜੀ, thank you. ਹਾਂਜੀ ਵੀਰ, ਕੀ ਕਹਿਣਾ?
ਬਹੁਤ ਵਧੀਆ ਫਿਲਮ ਆਈ ਬੱਬੂ ਮਾਨ ਦੀ।
ਸਿਰਾ ਬਾਈ ਸਿਰਾ, ਬੱਬੂ ਮਾਨ ਦੇ ਫੈਨ ਬਹੁਤ ਤੱਕ ਪਾਈ ਵੀ ਹੈ ਫਿਲਮ ਨੇ।
ਓਕੇ ਜੀ, ਸ਼ੁਕਰੀਆ।
ਬੱਬੂ ਮਾਨ ਜਿੰਦਾਬਾਦ।
Amitoj Mann ਸਾਹਿਬ, ਬੱਬੂ ਮਾਨ ਸਾਹਿਬ ਜਿੰਦਾਬਾਦ। ਉੱਪਰ ਇਹਨਾਂ ਤੋਂ ਉੱਪਰ ਕੁਝ ਨਹੀਂ।
ਮਾਨ ਸਾਹਿਬ ਜਿੰਦਾਬਾਦ।
ਮਾਨ ਸਾਹਿਬ ਜਿੰਦਾਬਾਦ। ਵੀਰੇ, ਵਧੀਆ ਫਿਲਮ ਸੀਗੀ ਐਨ।
ਬਹੁਤ ਵਧੀਆ ਫਿਲਮ ਲੱਗੀ ਸਾਨੂੰ, ਹਸਰ ਵਰਗੀ ਸੀਗੀ ਪੁਰਾਣੀ ਫਿਲਮ ਆ ਜਿਹੜੀ ਹਸਰ।
ਫੁੱਲ ਘੈਂਟ ਫਿਲਮ।
ਫੁੱਕਰ ਤੇ ਉਹਦਾ ਸੁੱਚੇ ਦਾ ਬਹੁਤ ਵਧੀਆ ਰੋਲ ਆਈ ਬੱਬੂ ਮਾਨ ਦੇ ਬਾਈ ਦੀ, ਜਿੰਦਾਬਾਦ।
ਨਜ਼ਾਰਾ ਅੱਛਾ, ਹਾਂਜੀ ਵੀਰ, ਦੇਖਣੀ ਤੁਸੀਂ ਅਜੇ?
ਬੱਬੂ ਮਾਨ ਜਿੰਦਾਬਾਦ।
ਹਾਂਜੀ, ਦੇਖਾਂਗੇ ਹਜੇ ਸ਼ਾਮ ਵਾਲੀ ਟਿਕਟ ਮਿਲੀ ਆ, ਫੁੱਲ ਆ ਜੀ।
ਓਕੇ।
ਹਲੇ ਤਾਂ ਜਾ ਰਹੇ ਆ।
ਆਜੋ ਆਜੋ।
ਦੱਸੋ ਕਰੋ।
ਹਾਂ ਵੀਰ, ਕਿਵੇਂ?
ਘੈਂਟ ਆ, ਫੁੱਲ ਟੂ ਫੁੱਲ ਵੀਰੇ, ਸਾਰੇ ਵਿਜ਼ਿਟ ਕਰੋ। ਸਭ ਤੋਂ ਵਧੀਆ ਮੂਵੀ ਆ ਵੀਰੇ ਦੇਖਣ ਵਾਲੀ, ਯਾਰ ਮਾਰ ਵਾਲੀ ਮੂਵੀ ਆ ਵੀਰੇ।
ਓਕੇ।
ਇੱਥੋਂ ਪਤਾ ਚੱਲਦਾ ਇਹ ਯਾਰੀ ਕਿੰਨੀ ਕਾ।
Thank you, thank you.
ਕਿਹੜੇ ਪੇਤੇ ਆਊਗੀ ਇਹ ਜੀ?
ਦੇ ਵਿੱਚ ਚੱਲ ਰਿਹਾ ਕਿ ਨਸੀਹਤ ਦੇਣ ਵਾਲੀ ਫਿਲਮ ਆ। ਅ, ਇੱਕ ਜਿਹੜੀ ਲੇਡੀਜ਼ ਆ, ਕੋਈ ਕੁੜੀ ਆ, ਕਿ ਉਹ ਆਪਣੇ ਬਦਕਾਰ ਬਣ ਜਾਂਦੀ ਆ ਹਨਾ, ਉਹਨੂੰ ਇੱਕ ਸਬਕ ਸਿਖਾਇਆ ਗਿਆ ਐਂਡ ਆਫ the ਵੇ ਕਿ ਆਪਾਂ ਨੂੰ ਜਿਹੜਾ ਜੀਵਨ ਆ, ਹਨਾ, ਉਹ ਸਾਫ ਸੁਥਰਾ ਜਿਉਣਾ ਚਾਹੀਦਾ। ਫਿਲਮ ਇੱਕ ਬਹੁਤ ਵਧੀਆ ਮੈਸੇਜ ਦੇਣ ਵਾਲੀ ਫਿਲਮ ਆ। ਜਿਵੇਂ ਹੁਣ ਆਪਾਂ ਦੇਖਦੇ ਹਾਂ ਕਿ ਰੀਲਾਂ ਦੇ ਉੱਪਰ ਕੁੜੀਆਂ, ਮੋਬਾਈਲਾਂ ਦੇ ਉੱਪਰ, ਨੈੱਟ ਦੇ ਉੱਪਰ ਗੰਦ ਪਾਇਆ ਹੋਇਆ। ਹਰ ਪਿੰਡ ਦੇ ਵਿੱਚ ਸੁੱਚਾ ਸੂਰਮਾ ਹੋਣਾ ਚਾਹੀਦਾ, ਨਹੀਂ ਤਾਂ ਇਸ ਚੀਜ਼ ਦਾ ਕੋਈ
ਹੋਣਾ ਚਾਹੀਦਾ
ਵੀਰ, ਕਿਸ ਤਰ੍ਹਾਂ ਲੱਗੀ ਮੂਵੀ?
ਵੀਰੇ,
ਬਹੁਤ ਵਧੀਆ ਜੀ।
ਬਹੁਤ ਵਧੀਆ ਮੂਵੀ ਹੈ। ਇਸ ਤੋਂ ਬੈਟਰ ਮੂਵੀ ਇਸ ਤੋਂ ਬੈਟਰ ਮੂਵੀ ਕੋਈ ਹੋ ਨਹੀਂ ਸਕਦੀ। ਇਹ ਸਿਰਫ ਮੂਵੀ ਉਸਤਾਦ ਬੱਬੂ ਮਾਨ ਹੀ ਬਣਾ ਸਕਦਾ, ਇਸ ਤੋਂ ਇਲਾਵਾ ਕੋਈ ਨਹੀਂ ਬਣਾ ਸਕਦਾ। ਉਸਤਾਦ ਬੱਬੂ ਮਾਨ ਜਿੰਦਾਬਾਦ। ਸਿਰਾ ਮੂਵੀ ਆ ਬਾਬੇ, ਸਿਰਾ ਗੱਲਬਾਤ।
ਬਹੁਤ ਵਧੀਆ।
ਓਕੇ ਗੱਲਬਾਤ ਆ ਵੀਰੇ।
ਠੀਕ ਹੈ।
ਓਕੇ।
ਕਿਸ ਤਰ੍ਹਾਂ ਲੱਗੀ ਜੀ ਮੂਵੀ?
ਬਹੁਤ ਸੋਹਣੀ ਮੂਵੀ ਹੈ ਸਰ।
ਅੱਛਾ।
ਹਾਂਜੀ ਹਾਂ, ਬਹੁਤ ਵਧੀਆ।
ਨਜ਼ਾਰਾ ਆਉਂਦਾ ਪੂਰਾ?
ਮੈਂ ਕਹਿੰਦਾ ਜੀ ਫੁੱਲ।
ਲੱਗੀ ਜੀ ਮੂਵੀ?
ਵਧੀਆ ਲੱਗੀ ਜੀ ਫਿਲਮ, ਬਹੁਤ ਵਧੀਆ ਸੀ ਜੀ।
ਅੱਛਾ, ਬੱਬੂ ਮਾਨ ਦਾ ਕਿਵੇਂ ਆ ਜੀ? ਕਾਫੀ ਸਮੇਂ ਬਾਅਦ ਫਿਲਮ ਆਈ ਆ।
ਰੋਲ ਬਹੁਤ ਘੈਂਟ ਹੈ ਜੀ, ਬਹੁਤ ਵਧੀਆ ਜੀ।
ਅੱਛਾ, ਖਾਸ ਕਿਹੜੇ ਪਲ ਲੱਗੇ ਜਦੋਂ ਲੱਗਿਆ ਵੀ ਭਾਈ ਹੁਣ ਤਾਂ ਪੀਕ ਤੇ ਆ?
ਲਾਸਟ ਤੇ ਹੀ ਬਸ ਜਦੋਂ ਉਹਨੂੰ ਮਾਰਦਾ ਕੁੱਕਰ ਨੂੰ ਜੀ, ਉਦੋਂ ਵਧੀਆ ਲੱਗਦਾ ਜੀ ਜ਼ਿਆਦਾ।
ਅਣਖ ਦੀ ਗੈਰਤ ਦੀ ਗੱਲ ਕਰਦੇ।
ਹਾਂ ਜੀ, ਅਣਖ ਤੇ ਗੈਰਤ ਦੀ ਗੱਲ ਆ ਵੀ ਅਣਖ ਤੋਂ ਬਿਨਾਂ ਜਿਉਣਾ ਕੀ ਹੁੰਦਾ ਜੀ।
ਤੁਸੀਂ ਫਿਰ ਆਨਲਾਈਨ ਬੁਕਿੰਗ ਕੀਤੀ ਸੀ?
ਹਾਂਜੀ ਹਾਂਜੀ, ਕੱਲ੍ਹ ਦੀਆਂ ਬੁੱਕ ਕਰੀਆਂ ਨੇ ਵੀਰੇ।
ਅੱਛਾ, ਸੁੱਚਾ ਸੂਰਮਾ ਦੇ ਕਿਰਦਾਰ 'ਚ ਕਿਸ ਤਰ੍ਹਾਂ ਰਿਹਾ ਬੱਬੂ ਮਾਨ?
ਬਹੁਤ ਸਿਰਾ ਰਿਹਾ ਜੀ, ਬਹੁਤ ਵਧੀਆ ਰਿਹਾ, ਸਾਰਿਆਂ ਨੂੰ ਦੇਖਣੀ ਚਾਹੀਦੀ ਆ, ਬਹੁਤ ਵਧੀਆ ਫਿਲਮ ਆ ਜੀ, ਬਹੁਤ ਸੋਹਣੀ ਲੱਗੀ ਆ ਜੀ।
ਅੱਛਾ।
ਤਿੰਨੇ ਚਾਰੇ ਸ਼ੋਅ ਦੇਖਾਂਗੇ, ਸਾਰੇ ਦੇਖਾਂਗੇ ਜੀ।
ਵਧੀਆ ਰੋਲ ਸੀ ਪਹਿਲਾਂ ਕੁੱਕਰ ਦਾ ਵੀ ਵਧੀਆ ਸੀਗਾ।
ਸੁੱਚਾ ਸੂਰਮਾ ਤਾਂ ਆਪਾਂ ਪਹਿਲਾਂ ਵੀ ਸੁਣਦੇ ਆ ਰਹੇ ਹਾਂ ਹਨਾ ਜੀ ਕਿਰਦਾਰ।
ਹਾਂਜੀ।
ਬਾਕੀ ਫਿਲਮਾਂ ਤੋਂ ਜਿਵੇਂ ਹੋਰ ਰਿਲੀਜ਼ ਹੋਈਆਂ
ਵੱਖਰਾ ਕਨਸੈਪਟ ਸੀਗਾ ਜੀ, ਵਧੀਆ ਸੀਗਾ।
ਅੱਛਾ, ਵਧੀਆ ਇੰਜੋਏ ਕੀਤਾ ਪਹਿਲਾ ਸ਼ੋਅ ਦੇਖ।
ਹਾਂਜੀ ਹਾਂ।
ਹਾਂਜੀ ਵੀਰ, ਕਿਸ ਤਰ੍ਹਾਂ ਲੱਗੀ ਮੂਵੀ?
ਵਧੀਆ ਵੀਰੇ, ਵਧੀਆ। ਹਾਂ, ਲਾਸਟ ਵਾਰੀ ਹਾਸਰ ਦੇਖੀ ਸੀ ਸਿਨੇਮੇ ਚ, ਕਾਫੀ ਵਧੀਆ ਸੀਗੀ ਉਦੋਂ ਵਧੀਆ।
ਅੱਛਾ।
ਹੂੰ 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 ਬੜੀ ਦੇਰ ਬਾਅਦ ਆਈ ਹੈ ਬੱਬੂ ਮਾਨ ਦੀ ਫਿਲਮ, ਕਿਵੇਂ ਮਤਲਬ ਕਿਸ ਤਰ੍ਹਾਂ ਦਾ ਰਿਸਪੌਂਸ, ਉਮੀਦ ਤੇ ਖਰੀ ਉਤਰੀ ਆ?
ਓਕੇ, ਪੂਰੀ ਵੀਰੇ, ਪੂਰੀ ਸੌ ਪਰਸੈਂਟ ਵੀ, ਹਾਂ, ਕਾਫੀ ਵਧੀਆ। ਦੌਰ ਦੇ ਵਿੱਚ ਚੱਲ ਰਿਹਾ ਕਿ ਨਸੀਹਤ ਦੇਣ ਵਾਲੀ ਫਿਲਮ ਆ। ਅ, ਇੱਕ ਜਿਹੜੀ ਲੇਡੀਜ਼ ਆ, ਕੋਈ ਕੁੜੀ ਆ, ਕਿ ਉਹ ਆਪਣੇ ਬਦਕਾਰ ਬਣ ਜਾਂਦੀ ਆ ਹਨਾ, ਉਹਨੂੰ ਇੱਕ ਸਬਕ ਸਿਖਾਇਆ ਗਿਆ ਐਂਡ ਆਫ ਦੀ ਵੇ ਕਿ ਆਪਾਂ ਨੂੰ ਜਿਹੜਾ ਜੀਵਨ ਆ ਹਨਾ, ਉਹ ਸਾਫ ਸੁਥਰਾ ਜਿਉਣਾ ਚਾਹੀਦਾ। ਫਿਲਮ ਇੱਕ ਬਹੁਤ ਵਧੀਆ ਮੈਸੇਜ ਦੇਣ ਵਾਲੀ ਫਿਲਮ ਆ। ਜਿਵੇਂ ਹੁਣ ਆਪਾਂ ਦੇਖਦੇ ਹਾਂ ਕਿ ਰੀਲਾਂ ਦੇ ਉੱਪਰ ਕੁੜੀਆਂ, ਮੋਬਾਈਲਾਂ ਦੇ ਉੱਪਰ, ਨੈੱਟ ਦੇ ਉੱਪਰ ਗੰਦ ਪਾਇਆ ਹੋਇਆ। ਹਰ ਪਿੰਡ ਦੇ ਵਿੱਚ ਸੁੱਚਾ ਸੂਰਮਾ
ਹੋਣਾ ਚਾਹੀਦਾ
ਹੋਣਾ ਚਾਹੀਦਾ, ਨਹੀਂ ਤਾਂ ਇਸ ਚੀਜ਼ ਦਾ ਕੋਈ ਅ, ਇਲਾਜ ਨਹੀਂ ਹੈਗਾ। ਤੇ ਆਪਾਂ ਨੂੰ ਮਤਲਬ ਇਸ ਫਿਲਮ ਤੋਂ ਬਹੁਤ ਸਿੱਖ ਲੈਣੀ ਚਾਹੀਦੀ ਆ। ਇਹ ਫਿਲਮ ਮਤਲਬ ਇੱਕ ਸੰਦੇਸ਼ ਆ। ਹੁਣ ਆਪਾਂ ਰੀਲਾਂ ਦੇਖਦੇ ਆ, ਉਹਨਾਂ ਦੇ ਉੱਪਰ ਕੀ ਗੰਦ ਆ, ਉਹਨਾਂ ਦੇ ਸੰਦੇਸ਼ ਕਿਹੋ ਜਿਹੇ ਨੇ। ਕੋਈ ਕੁੜੀ ਭੱਜ ਜਾਂਦੀ ਆ ਹਨਾ, ਕੋਈ ਲਵ ਮੈਰਿਜ ਕਰਾਉਂਦੀ ਜਾਂ ਕੀ ਕਰਾਉਂਦੀ ਆ।
ਹੁਣ ਆਮ ਪਿੰਡਾਂ ਦਾ ਪਿੰਡਾਂ 'ਚ ਹੀ ਜਿਹੜਾ
ਬਿਲਕੁਲ ਬਿਲਕੁਲ।
ਪਿੰਡਾਂ 'ਚ, ਘਰਾਂ ਦੇ ਘਰਾਂ ਦੇ ਗੁਆਂਢ ਗੁਆਂਢ ਜੋ ਆਇਆ ਅੱਜ ਕੱਲ੍ਹ ਸੁੱਚਾ ਸੂਰਮਾ ਹਰੇਕ ਘਰ ਹੋਣਾ ਚਾਹੀਦਾ।
ਘਰ ਇਹਨੇ ਇਸ ਚੀਜ਼ ਨੇ ਇਸ ਚੀਜ਼ ਨੇ ਇਸ ਚੀਜ਼ ਨੇ ਸਮਾਜ ਨੂੰ ਮਤਲਬ ਵਿਗਾੜ ਕੇ ਰੱਖਿਆ। ਉਹ ਇੱਕ ਸੰਦੇਸ਼ ਆ। ਇਹ ਫਿਲਮ ਪਹਿਲਾਂ ਬਣਨੀ ਚਾਹੀਦੀ ਸੀ। ਇੰਨੀ ਕੁ ਵਧੀਆ ਫਿਲਮ ਆ ਕਿ ਜਿਹਦਾ ਹਿਸਾਬ ਕੋਈ ਨਹੀਂ, ਚਾਰ ਪੰਜ ਵਾਰ ਦੇਖਣੀ ਪੈਣੀ ਆ, ਉਨੀ ਵਾਰ ਕੁਛ ਨਾ ਕੁਛ ਸਿੱਖਣ ਨੂੰ ਮਿਲੂਗਾ ਕਿ ਸੁਪਰ ਡੁਪਰ ਹਿੱਟ। ਇੱਕ ਤਾਂ ਪੰਜਾਬੀ ਸਿਨੇਮੇ ਦੇ ਵਿੱਚ ਖੜੋਤ ਆ ਗਈ ਸੀ ਕਿ ਉਹੀ ਇੱਕ ਕੁੜੀ ਹੈਗੀ, ਉਹਦੇ ਪਿੱਛੇ ਭੱਜ ਜਾਂਦੇ ਨੇ, ਉਹਦਾ ਵਿਆਹ ਨਹੀਂ ਹੁੰਦਾ, ਜੇ ਉਹ ਲਟਰਮ ਪਟਰਮ। ਇੱਕ ਸੰਦੇਸ਼ ਦੇਣ ਵਾਲੀ ਫਿਲਮ ਆ ਜਿਹੜੀ, ਇਹ ਬੜੇ ਚਿਰ ਦੀ ਆਪਣੇ ਅਹ, ਸੱਭਿਆਚਾਰ ਨੂੰ ਆਪਣੇ ਨੂੰ ਲੋੜ ਸੀਗੀ ਇਸ ਫਿਲਮ ਦੀ। ਮਤਲਬ
ਅ, ਬੱਬੂ ਮਾਨ ਕਾਫੀ ਦੇਰ ਬਾਅਦ ਫਿਲਮ ਆਈ ਆ, ਅ, ਅ, ਕਿਵੇਂ ਮਤਲਬ ਲੱਗਦੇ?
ਜੀ ਬਾਈ ਜੀ, ਫਿਲਮ ਦੇ ਵਿੱਚ ਉਹਨਾਂ ਦੀ ਐਕਟਿੰਗ ਵੀ ਮਤਲਬ ਬਾਕਮਾਲ ਸੀਗੀ। ਇੱਕ ਐਂ ਲੱਗਦਾ ਸੀ ਵੀ ਜਿਵੇਂ ਕਿ ਸੁੱਚਾ ਸੂਰਮਾ, ਕਿ ਸੱਚੀ ਸੁੱਚਾ ਸੂਰਮਾ ਹਨਾ।
ਸੱਚੀ ਆ।
ਕਿ ਦੇਖੋ, ਮੈਂ ਪੱਗ ਨਹੀਂ ਬੰਨ੍ਹਦਾ, ਅੱਜ ਪਹਿਲੇ ਦਿਨ ਮੈਂ ਪੱਗ ਬੰਨ੍ਹ ਕੇ ਆਇਆ ਤੇ ਮੈਨੂੰ ਲੱਗਦਾ ਵੀ ਇਸ ਦਾ ਜਿਹੜਾ ਸੰਦੇਸ਼ ਆ ਕਿ ਇੱਕੋ ਗੱਲ ਆ ਵੀ ਕੋਈ ਮਤਲਬ ਕਮੀ ਨਹੀਂ ਕਿ ਜਿੱਥੋਂ ਆਪਾਂ ਇਸ ਚੀਜ਼ ਨੂੰ ਕੱਢ ਸਕਦੇ ਹੋਈਏ, ਹਨਾ। ਤੇ ਸੰਦੇਸ਼ ਦੇਣ ਵਾਲੀ ਫਿਲਮ ਆ। ਇਹਦੇ ਉੱਪਰੋਂ ਆਪਣੇ ਕੁੜੀਆਂ ਨੂੰ ਵੀ ਮੁੰਡਿਆਂ ਨੂੰ ਵੀ ਸਿੱਖਣਾ ਚਾਹੀਦਾ ਕਿ ਸੁੱਚੇ ਤੇ ਕੁੱਕਰ ਦੀ ਕਿੰਨੀ ਯਾਰੀ ਸੀਗੀ। ਇੱਕ ਜਨਾਨੀ ਨੇ ਪੂਰਾ ਘਰ ਬਰਬਾਦ ਕਰਤਾ ਦੋਨਾਂ ਦੀ ਯਾਰੀ ਦੇ ਵਿੱਚ। ਕਿੱਥੋਂ ਗੱਲ ਕਿੱਥੋਂ ਕਿੱਧਰ ਨੂੰ ਹਨਾ ਆ ਜਾਂਦੀ ਆ। ਤੇ ਇੰਨਾ ਕੁ ਸੰਦੇਸ਼ ਮਤਲਬ ਨਜ਼ਾਰਾ ਬਣ ਮੈਂ ਮੇਰੇ
ਪੂਰੇ ਮਿਲਾ ਕੇ ਵਧੀਆ ਦਰਸ਼ਕਾਂ ਦੇ ਸੌ ਪਰਸੈਂਟ
ਸੁਪਰ ਡੁੱਪਰ ਹਿੱਟ ਤੋਂ ਵੀ ਉੱਪਰ। ਕਿ ਦੇਖੋ ਅੱਜ ਹਾਊਸਫੁੱਲ ਸੀਗਾ, ਮੈਂ ਪਹਿਲੀ ਵਾਰ ਦੇਖਿਆ ਕਿ ਹਾਊਸਫੁੱਲ ਹੋਇਆ। ਅਸੀਂ ਟਿਕਟਾਂ ਪਹਿਲਾਂ ਹੀ ਬੁੱਕ ਕਰਾ ਦਿੱਤੀ। ਮੈਂ ਸਾਰੇ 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 ਪਿੰਡਾਂ ਦੇ ਵਿੱਚੋਂ ਹਰ ਬੰਦੇ ਨੂੰ ਫਿਲਮ ਦੇਖਣੀ ਚਾਹੀਦੀ ਹੈ ਪੂਰੇ ਪਰਿਵਾਰ ਸਮੇਤ।
ਪੂਰੇ ਹਾਊਸਫੁੱਲ ਨੇ ਬਹੁਤ ਵਧੀਆ
ਇਹ ਨਹੀਂ ਹੈਗਾ ਵੀ ਇਕੱਲੇ ਮੈਂ, ਮੇਰੇ ਪੂਰੇ ਪਰਿਵਾਰ ਸਮੇਤ ਫਿਲਮ ਆਇਆ। ਇਹਦੇ ਵਿੱਚੋਂ ਸੰਦੇਸ਼ ਮਿਲੂਗਾ, ਘਰਾਂ ਦਾ ਕਲੇਸ਼ ਮਿਟੂਗਾ। ਇੱਕ ਛੋਟਾ ਜਿਹਾ ਉਹਨਾਂ ਨੇ ਉਹ ਵੀ ਬਣਾਇਆ ਦੀ ਕਿ ਇੱਕ ਗੱਜਣ ਨੂੰ ਵੀ ਇਹਦੇ ਵਿੱਚ ਹਨਾ ਸਿੱਖ ਮਿਲਦੀ ਆ ਕਿ ਜੇ ਆਪਾਂ ਆਪਣੇ ਘਰ ਦੇ ਵਿੱਚ ਇੱਕ ਜਨਾਨੀ ਆ ਜਿਹੜੀ ਅੱਗੇ ਬਜ਼ੁਰਗ ਕਹਿੰਦੇ ਸੂਈ ਦੇ ਨਾਲ ਘਰ ਨੂੰ ਬਣਾ ਵੀ ਦਿੰਦੀ ਆ, ਵਿਗਾੜ ਵੀ ਦਿੰਦੀ ਆ। ਤੇ ਬੜਾ ਵਧੀਆ ਸੰਦੇਸ਼ ਇਹਦੇ ਵਿੱਚ ਦਿੱਤਾ ਗਿਆ। ਥੋੜੀ ਕੁ ਸਿੱਖ ਮਤਲਬ ਲੇਡੀਜ਼ ਨੂੰ ਨਹੀਂ, ਨਾਲ ਬੰਦੇ ਨੂੰ ਵੀ ਆ, ਜਿਹੜਾ ਨਰੈਣਾ ਸੀਗਾ ਉਹਨੂੰ ਵੀ ਇਸ ਤੋਂ ਸਿੱਖਣਾ ਚਾਹੀਦਾ ਕਿ ਕਿਸੇ ਚੀਜ਼ ਨੂੰ ਦਬਾਓ ਨਾ। ਜੇ ਕੋਈ ਤੁਹਾਡੇ ਮਨ 'ਚ ਖਿਆਲ ਆਉਂਦਾ ਨੱਚਣ ਕੁੱਦਣ ਦਾ, ਸਾਰਾ ਇਨਬੈਲੈਂਸ, ਮਤਲਬ ਅੱਜ ਦੇ ਸਮੇਂ ਦਾ ਮੇਰੇ ਕਹਿਣ ਦਾ ਭਾਵ ਆ ਵੀ ਇਨਬੈਲੈਂਸ, ਕਿਸੇ ਨੂੰ ਆਪਾਂ ਹੱਦਾਂ ਮੰਨੇ ਵੀ ਨਾ ਹਨਾ ਰੱਖੀਏ। ਤੇ ਮਤਲਬ ਯਾਰ ਨਜ਼ਾਰਾ ਆ ਗਿਆ ਕਿ ਫਿਲਮ ਦੇਖ ਕੇ ਮਨ ਖੁਸ਼ ਹੋ ਗਿਆ।
ਨੌਂ ਸਾਲ ਬਾਅਦ ਤੱਕ ਦੁਬਾਰਾ ਪੈ
ਜੀ। ਬਹੁਤ ਵਧੀਆ ਮੂਵੀ ਹੈ ਜੀ, ਪੂਰੇ ਪਰਿਵਾਰ ਸਮੇਤ ਦੇਖਣਾ ਹੈ ਤੇ ਪੂਰਾ ਵਧੀਆ ਸਾਨੂੰ ਲੱਗਿਆ ਮੂਵੀ ਦੇਖ ਕੇ। ਇਹਦੇ 'ਚ ਬੰਦੇ ਦਾ ਕਰੈਕਟਰ ਵੀ ਜੇ ਮਾੜਾ ਤਾਂ ਉਹਦਾ ਕੀ ਹਸ਼ਰ ਆ ਉਹ ਵੀ ਵਿਖਾਇਆ ਗਿਆ, ਔਰਤ ਦਾ ਕਰੈਕਟਰ ਮਾੜਾ ਉਹਦਾ ਵੀ ਕੀ ਵਿਖਾਇਆ ਗਿਆ ਵਧੀਆ, ਵੀ ਜੇ ਔਰਤ ਮਾੜੀ ਹੈ ਤਾਂ ਉਹਦੇ ਵੀ ਬੁਰੇ ਅੰਜਾਮ ਹੁੰਦੇ ਆ। ਪੂਰੀ ਬੈਲੈਂਸ ਦੇ ਵਿੱਚ ਮੂਵੀ ਹੈ। ਬਹੁਤ ਸਾਲਾਂ ਬਾਅਦ ਆ ਇੱਕ ਹੱਸਣ ਵਾਲੀਆਂ ਹਾਸਾ ਜਾਂ ਦੰਦ ਜੇ ਕੱਢ ਕੇ ਮੂਵੀਆਂ ਜਿਹੜੀਆਂ ਬਣਦੀਆਂ ਨੇ, ਬਹੁਤ ਬਣਦੀਆਂ ਨੇ ਮਤਲਬ ਨਚਾਰਾਂ ਵਾਂਗੂ, ਇਹ ਮੂਵੀ ਆਈ ਆ ਅਸਲ 'ਚ ਮਰਦਾਂ ਵਾਲੀ ਮੂਵੀ, ਬੰਦਿਆਂ ਦੇ ਵੇਖਣ ਵਾਲੀ ਮੂਵੀ ਇਹ ਹੈ ਵੀ ਇੱਕ ਮਰਦ ਤੇ ਔਰਤ ਸਹੀ ਮਤਲਬ ਕਿਸ ਰਸਤੇ ਤੇ ਲਿਜਾਣ ਵਾਸਤੇ ਸਾਡੇ ਬੱਚਿਆਂ ਨੂੰ ਸਾਰਿਆਂ ਨੂੰ ਇਹ ਮੂਵੀ ਬਹੁਤ ਵਧੀਆ ਲੱਗੀ ਹੈ ਜੀ, ਬਹੁਤ ਵਧੀਆ।
ਹਾਂਜੀ ਭਾਜੀ,
ਬਹੁਤ ਸੋਹਣੀ ਫਿਲਮ ਆ ਵੀਰੇ, ਆਲ ਓਵਰ ਬਹੁਤ ਸੋਹਣੀ ਫਿਲਮ ਹੈ।
ਬਹੁਤ ਵਧੀਆ ਵੀਰੇ, ਬਹੁਤ ਵਧੀਆ ਮੈਸੇਜ ਹੈ ਫਿਲਮ ਦਾ। ਠੀਕ ਹੈ, ਮਰਦਾਂ ਵਾਲੀ ਫਿਲਮ ਹੈ, ਪਰਿਵਾਰਕ ਫਿਲਮ ਹੈ। ਇਹਦੇ ਵਿੱਚ ਸਾਨੂੰ ਇਹ ਮੈਸੇਜ ਮਿਲਿਆ ਵੀ ਕਿਸੇ ਨੂੰ ਪ੍ਰੈਸ਼ਰਾਈਜ਼ ਨਾ ਕਰੋ। ਜੋ ਵੀ ਉਹਦੇ ਹਾਵ ਭਾਵ ਨੇ, ਜਿਸ ਤਰ੍ਹਾਂ ਦਿਖਾਇਆ ਗਿਆ ਸੀ, ਉਹਨੂੰ ਨੱਚਣ ਦਾ ਸ਼ੌਂਕ ਸੀ ਤੇ ਉਹ ਉਹਦਾ ਦਬਾਅ ਸੀ ਜਿਹੜਾ ਵਿੱਚੇ ਰਹਿ ਗਿਆ। ਇਸ ਕਰਕੇ ਬਹੁਤ ਵਧੀਆ ਗੁੱਡ ਮੈਸੇਜ ਮਿਲਿਆ ਫਿਲਮ।
ਸਮੇਂ ਬਾਅਦ ਵਧੀਆ ਫਿਲਮ ਆਈ ਆ।
ਬਹੁਤ ਵਧੀਆ।
ਹਾਂਜੀ ਵੀਰ, ਕਿਸ ਤਰ੍ਹਾਂ ਲੱਗੀ ਜੀ ਮੂਵੀ?
ਬਹੁਤ ਵਧੀਆ ਵੀਰੇ।
ਕੀ ਖਾਸ ਲੱਗਿਆ ਜਿਹੜਾ ਜਿਹਨੇ ਮਨ ਨੂੰ ਕਾਫੀ ਟੁੰਬਿਆ ਹੋਵੇ?
ਖਾਸ ਤਾਂ ਵੀਰੇ ਆਪਾਂ ਨੂੰ ਪਤਾ ਹੀ ਪਹਿਲਾਂ ਸੱਚੀ ਕਹਾਣੀ ਲੋਕ ਬਣੀ ਹੋਈ ਹੈ। ਬਹੁਤ ਵਧੀਆ ਮੂਵੀ ਲੱਗੀ ਹੈ, ਸਾਰਿਆਂ ਨੂੰ ਦੇਖਣੀ ਚਾਹੀਦੀ, ਬਹੁਤ ਵਧੀਆ ਲੱਗੀ।
Okay, thank you.
ਮੁੰਡਿਆਂ ਨੂੰ, ਮੁੰਡੇ ਬੱਬੂ ਮਾਨ ਦੇ ਫੈਨ ਜ਼ਿਆਦਾ। ਹਾਂ ਬਾਈ, ਕਹਿਣਾ ਚਾਹੁੰਦੇ ਹੋ, ਕਿਵੇਂ ਲੱਗੀ?
ਬਹੁਤ ਸੋਹਣੀ ਬਹੁਤ ਸੋਹਣੀ ਲੱਗੀ।
ਕੀ ਖਾਸ ਲੱਗਿਆ ਜਿਹਨੇ ਮਨ ਨੂੰ ਟੁੰਬਿਆ ਹੋਵੇ?
ਇਸ ਮਨ ਨੂੰ ਬੱਬੂ ਮਾਨ ਦੀ ਐਕਟਿੰਗ ਵਧੀਆ ਹੁੰਦੀ ਹੈ ਜੀ।
ਅੱਛਾ, ਕੋਈ ਡਾਇਲੋਗ?
ਸੁਪਰ ਹਿੱਟ ਹੈ ਜੀ।
ਸੁਪਰ ਹਿੱਟ ਹੈ ਵੀਰੇ, ਸੁਪਰ ਹਿੱਟ ਫਿਲਮ।
ਅੱਛਾ, ਕੀ ਖਾਸ ਲੱਗਿਆ?
ਖਾਸ ਲੱਗਿਆ ਪਿਛਲੇ ਪਹਿਰਾਵੇ ਨੂੰ ਉਹਨਾਂ ਨੇ ਦੁਹਰਾਇਆ ਤੇ ਅਣਖਾਂ ਦੀ ਗੱਲ ਕਰੀ ਹੈ।
ਪੂਰੇ ਪੂਰੇ ਪੁਰਾਣੇ ਪੰਜਾਬ ਦੇ ਵੀ
ਪੂਰੇ ਪੰਜਾਬ ਦੇ ਦਰਸ਼ਨ ਹੋਏ ਨੇ। ਅਣਖਾਂ ਦੀ ਗੱਲ ਕਰੀਏ, ਅਣਖਾਂ ਦੀ। ਅੱਜ ਕੱਲ ਇਹ ਹੋਣਾ ਚਾਹੀਦਾ, ਅੱਜ ਕੱਲ ਇਹ ਹੋਣਾ ਚਾਹੀਦਾ, ਤਾਂ ਹੀ ਤਾਂ ਲੋਕ ਵਿਗੜੇ ਹੋਏ ਨੇ। ਜੇ ਅੱਜ ਕੱਲ ਇਹ ਹੋ ਜੇ ਤਾਂ ਲੋਕ ਵਿਗੜਨਗੇ ਨਹੀਂ। ਜਿੰਦਾਬਾਦ।
ਜਿਵੇਂ ਸੂਰਮੇ ਦੀ ਗੱਲ ਕਰਦੇ ਆ, ਹੁਣ ਲੋਕਾਂ ਅੰਦਰੋਂ ਸੂਰਮਗਤੀ ਹੈ ਜਿਹੜੀ, ਕਿਵੇਂ ਲੱਗਦਾ?
ਉਹਦਾ ਖਤਮ ਹੋ ਗਈ ਵੀਰੇ, ਸੂਰਮਗਤੀ ਕਿੱਥੇ ਰਹਿ ਗਈ ਹੁਣ?
ਪਹਿਲਾਂ ਸੂਰਮੇ ਹੁੰਦੇ ਸੀ।
ਸੂਰਮੇ ਹੁੰਦੇ ਸੀਗੇ, ਤਾਂ ਹੀ ਤਾਂ ਅਣਖਾਂ ਪਿੱਛੇ ਮਾਰਿਆ। ਹੁਣ ਕਿੱਥੇ ਸੂਰਮਗਤੀ, ਹੁਣ ਤਾਂ ਖਤਮ ਹੈ।
ਸਹੀ ਗੱਲ। ਕਿਹੜਾ ਚੈਨਲ?
ਵੀਰ, ਕਿਸ ਤਰ੍ਹਾਂ ਲੱਗੀ ਮੂਵੀ? ਓਕੇ ਵੀਰ, ਕਿਵੇਂ ਲੱਗੀ ਜੀ ਫਿਲਮ?
ਫੁੱਲ ਓਕੇ।
ਸਰਾ ਬਾਈ, ਸਰਾ।
ਓਕੇ ਜੀ।
ਸਵਾਦ ਲਿਆ ਬਾਈ ਉਸਤਾਦ ਨੇ।